ਬਸ, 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 ਥੋੜਾ ਆਲੇ ਦੁਆਲੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਰੁੱਖ ਦਰਖਤ ਸਾਂਭ ਸੰਭਾਲ ਸਮੂਹ ਮੰਡੇਰ ਦੇ ਮੁੱਖ ਸੇਵਾਦਾਰ ਵੀਰਾਂ ਵੱਲੋਂ ਇੱਕ ਬਹੁਤ ਹੀ ਉਪਰਾਲਾ ਜੋ ਕੀਤਾ ਜਾ ਰਿਹਾ ਦਾਨੀ ਵੀਰਾਂ ਦੇ ਸਹਿਯੋਗ ਨਾਲ, ਤੁਸੀਂ ਦੇਖ ਰਹੇ ਹੋ। ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਹ ਸਾਲ ਸਾਲ ਚ ਆਹ ਪੇਡੇ ਪਾਲਣੇ ਨੇ।
ਪਤਾ ਲੱਗੇ ਉਰੇ ਦਰਖਤ ਲੱਗਿਆ ਪਿੰਡ ਦਾ, ਬਾਹਰਲੇ ਲੋਕਾਂ ਚ ਟੱਪਿਆ ਕਰਨਗੇ ਵੀ ਹਾਂ, ਇਹ ਦਰਖਤ ਲਾਤੀ ਆ। ਇਹੀ ਪਲਦੇ ਨੇ ਭਾਵੇਂ, ਇਹੀ ਬਈ ਵੀ ਬਹੁਤ ਨੇ। ਨਵਾਂ ਜਿਹਾ ਲਾਉਂਗਾ, ਦੇਖੀ ਜਾਊਗੀ।
ਜਿੱਥੇ ਸੀਪਾ ਵੀਰ ਤੇ ਸਮੂਹ ਨਗਰ ਦੇ ਨੌਜਵਾਨ ਵੀਰ, ਸਾਥੀ ਵੀਰ, ਮੋਹਤਬਰ ਵੀਰ, ਸਾਰੇ ਹੀ ਨਗਰ ਵੱਲੋਂ ਜੋ ਇਹ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਗਿਆ ਹੈ, ਉਹਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਜੀ। ਵੱਧ ਤੋਂ ਵੱਧ ਦਾਨੀ ਵੀਰਾਂ ਨੂੰ ਬੇਨਤੀ ਹੈ ਕਿ ਇਹ ਰੁੱਖ ਦਰਖਤ ਸਾਂਭ ਸੰਭਾਲ ਕਮੇਟੀ ਦਾ ਵੱਧ ਤੋਂ ਵੱਧ ਸੇਵਾਦਾਰ ਵੀਰ ਸੇਵਾ ਕਰੋ ਜੀ, ਅਤੇ ਮਾਤਾ ਭੈਣਾਂ, ਬਜ਼ੁਰਗ, ਬੱਚੇ ਜੋ ਵੀ ਇਸ ਨਗਰ ਦੇ ਨਾਲ ਆਪਣੀ ਸੇਵਾ ਤਨ ਮਨ ਨਾਲ ਕਰਨਾ ਚਾਹੁੰਦੇ ਨੇ, ਤਾਂ ਜੋ ਅੱਜ ਸਰਕਾਰੀ ਸਕੂਲ ਦੇ ਵਿੱਚ ਦਰਖਤ ਲੱਗੇ ਹੋਏ ਹਨ, ਉਹਨਾਂ ਦੇ ਵਿੱਚ ਹਰ ਰੋਜ਼ 2 ਮਿੰਟ, 4 ਮਿੰਟ, 5 ਮਿੰਟ ਮਾਤਾ ਭੈਣਾਂ, ਬਜ਼ੁਰਗ, ਬੱਚੇ ਜੋ ਵੀ ਹਨ, ਇੱਥੇ ਇੱਕ ਦਰਖਤ ਨੂੰ ਹਰ ਰੋਜ਼ ਸਾਫ਼ ਸਫਾਈ ਕਰਕੇ ਉਹਦੀ ਦੇਖਭਾਲ ਕਰ ਸਕਦੇ ਹਨ, ਤਾਂ ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਜੀ, ਜਿੱਥੇ ਵੀ ਲੋੜ ਪਈ। ਤਾਂ ਸਾਰਿਆਂ ਨਾਲੋਂ ਵੱਡੀ ਸੇਵਾ ਰੁੱਖ ਦਰਖਤ ਸਾਂਭ ਸੰਭਾਲ ਸਮੂਹ ਨਗਰ ਮੰਡੇਰ ਸੇਵਾਦਾਰ ਜੋ ਜੀਤ ਬਾਈ ਵੱਲੋਂ ਬਹੁਤ ਹੀ ਪੇਡਿਆਂ ਦੇ ਵਿੱਚ ਨਾਲ ਦੀ ਨਾਲ ਜੋ ਇਸ ਦੇ ਵਿੱਚ ਦੇਸੀ ਘਾਹ ਹੈ, ਉਹ ਕੱਟ ਕੇ ਨਾਲ ਦੀ ਨਾਲ ਪਾਣੀ ਪਾਉਣ ਦੀ ਸਮਰੱਥਾ ਤੇ ਸੇਵਾ ਨਿਭਾਈ ਗਈ, ਤੇ ਨਾਲ ਦੀ ਨਾਲ ਇੱਕ ਪੇਡਾ ਭਰ ਕੇ ਤਾਂ ਦੂਜੇ ਪੇਡੇ ਦੇ ਵਿੱਚ ਜੋ ਪਾਣੀ ਜਾ ਸਕੇ, ਨਾਲ ਦੀ ਨਾਲ ਖਾਲੀ ਵੀ ਤਿਆਰ ਕੀਤੀ ਗਈ ਹੈ। ਜੋ ਸਾਰੇ ਸੇਵਾਦਾਰ ਵੀਰ ਰਲ ਮਿਲ ਕੇ ਅੱਜ ਉਪਰਾਲਾ ਕੀਤਾ ਹੈ ਪਾਣੀ ਪੌਦਿਆਂ ਦੇ ਵਿੱਚ ਪਾਉਣ ਦਾ। ਅਮਨਦੀਪ ਵੀਰੇ ਵੱਲੋਂ ਅੱਜ ਟਰੈਕਟਰ ਚਲਾਇਆ ਗਿਆ ਹੈ ਤੇ ਸਾਰੇ ਸਾਥੀ ਵੀਰ ਰਲ ਕੇ ਸੇਵਾ ਨਿਭਾਈ ਗਈ ਹੈ। ਤੁਸੀਂ ਦੇਖ ਰਹੇ ਹੋ, ਜੋ ਵੀ ਸੇਵਾਦਾਰ ਵੀਰ ਸੇਵਾ ਕਰਨੀ ਚਾਹੁੰਦੇ ਹਨ ਤਾਂ ਹਰ ਇੱਕ ਇਸ ਗਰੁੱਪ ਦੇ ਵਿੱਚ ਮੈਸੇਜ ਪਾਇਆ ਜਾਊਗਾ, ਤਾਂ ਉਸ ਤਰੀਕੇ ਨਾਲ ਆਪਣੇ ਸੱਤੀ ਵੀਰ ਜੀ ਵੀ ਆਪਣਾ ਕੰਮ ਛੱਡ ਕੇ, ਕੰਮ ਧੰਦਿਆਂ ਤੋਂ ਵਿਹਲੇ ਹੋ ਕੇ ਆਪਣੇ ਨਾਲ ਸੇਵਾ ਨਿਭਾ ਰਹੇ ਨੇ, ਨਗਰ ਦੇ ਸਹਿਯੋਗ ਨਾਲ ਆਪਣੀ ਸੇਵਾ ਦੇ ਰਹੇ ਨੇ ਜੀ। ਸਾਡਾ ਇਹਦੇ ਵਿੱਚ ਕੁਛ ਨਹੀਂ, ਤਾਂ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ ਜੀ। ਜਿੰਨਾ ਵੀ ਕਿਣਕੇ ਤੋਂ ਕਿਣਕਾ ਆਪਣੀ ਸੇਵਾ ਜ਼ਰੂਰ ਨਿਭਾਉਂਦੇ ਰਹੋ। ਜੀਤ ਬਾਈ ਵੱਲੋਂ ਅੱਜ ਬਹੁਤ ਹੀ ਵਧੀਆ ਸੇਵਾ, ਜੋ ਟੇਢੇ ਮੇਢੇ ਦਰਖਤ ਨੇ ਉਹਨਾਂ ਨੂੰ ਵੀ, ਕਈ ਦਰਖਤਾਂ ਦੇ ਵਿੱਚ ਹਲ ਵੀਰੇ ਟੋਏ ਨਹੀਂ ਕੀਤੇ ਹੋਏ, ਤਾਂ ਅਸੀਂ ਸੇਵਾਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਆਪਾਂ ਉਹ ਦਰਖਤਾਂ ਦੇ ਵਿੱਚ ਇੱਕ ਵਧੀਆ ਤਰੀਕੇ ਨਾਲ ਟੋਏ ਬਣਾਏ ਜਾਣ ਅਤੇ ਜੋ ਆਪਣੀ ਅਗਲੀ ਮੁਹਿੰਮ ਹੈ ਉਹ ਖਾਸ ਕਰਕੇ ਦਰਖਤਾਂ ਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਆਜੋ ਇਹ ਸੁਣੋ ਵੀਡੀਓ ਨੂੰ।
ਲੈ ਵੀ ਸਾਥੀਓ, ਜੋ ਆਪਣੇ ਇਹ ਆਂਗਣਵਾੜੀ ਸੈਂਟਰ ਕਹਿ ਲਓ, ਇੱਧਰ ਆਪਣਾ ਸਰਕਾਰੀ ਸਕੂਲ ਹੈ, ਜੋ ਇਹਦੀ ਪੌੜੀ ਹੈ ਉਹ ਬਾਹਲੀ ਉਹਦੀ ਹਾਲਤ ਖਸਤਾ ਹੋ ਚੁੱਕੀ ਹੈ, ਜਿਸ ਕਰਕੇ ਆਪਾਂ ਬੇਨਤੀ ਕਰਦੇ ਹਾਂ ਵੀ ਹੁਣ ਤਾਂ ਇਹ 'ਤੇ ਥੋੜਾ 5-4 ਹਜ਼ਾਰ ਰੁਪਈਆ ਲੱਗਣਾ ਹੈ ਤੇ ਇਹਦੀ ਜੋ 5-4 ਹਜ਼ਾਰ ਦੇ ਵਿੱਚ ਇਹ ਪੌੜੀ ਪੂਰੀ ਸੈੱਟ ਹੋ ਸਕਦੀ ਹੈ। ਜਦੋਂ ਇਹ ਪੌੜੀ ਡਿੱਗ ਪਈ ਤਾਂ ਫਿਰ ਇਹ ਤੇ ਕਾਫੀ ਪੈਸਾ ਲੱਗਣਾ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਜੋ ਵੀ ਉਰੇ ਪ੍ਰਬੰਧਕ ਹੈ ਜਾਂ ਸਾਡਾ ਸੈਕਟਰੀ ਹੈ, ਜੋ ਵੀ ਸਾਡੇ ਜੋ ਨਗਰ ਦੇ ਮੋਤਬਰ ਤੇ ਸੂਝਵਾਨ ਵੀਰ ਨੇ, ਕਿਉਂਕਿ ਇਹ ਪੌੜੀ ਇਸ ਤਰ੍ਹਾਂ ਚੱਲ ਰਹੀ ਹੈ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਛੱਤ ਦੇ ਉੱਪਰ ਬੱਚੇ ਇਹ ਉੱਪਰ ਚੜ੍ਹਦੇ ਨੇ ਤਾਂ ਕੋਈ ਹਾਦਸਾ ਹੋਣ ਦੀ ਜਾਣਕਾਰੀ ਦੇ ਰਹੀ ਹੈ ਵੀ। ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ ਵੀ ਇਹਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਵਧੀਆ ਤਕਨੀਕ ਨਾਲ ਇਹਨੂੰ ਪੌੜੀ ਨੂੰ ਇਹਦਾ ਸੁਧਾਰ ਕੀਤਾ ਜਾਵੇ, ਤਾਂ ਕਿ ਹੁਣ ਥੋੜੇ ਪੈਸਿਆਂ ਨਾਲ ਸਰਦਾ ਹੈ। ਆਹ ਜੜ ਦੇਖ ਲਓ ਜਿਵੇਂ ਨਿਕਲੀ ਪਈ ਹੈ, ਤੇ ਫਿਰ ਇਹ ਤੇ ਕਾਫੀ ਪੈਸਾ ਲੱਗਣਾ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹਨੂੰ ਵੀ ਪੌੜੀ ਨੂੰ ਵਧੀਆ ਤਰੀਕੇ ਨਾਲ ਇਹਦੀ ਤੁਸੀਂ ਦੇਖ ਰਹੇ ਹੋ ਸਾਂਭ ਸੰਭਾਲ ਕੀਤੀ ਜਾਵੇ ਜੀ। ਧੰਨਵਾਦ ਸਾਥੀਓ।
ਜੋ ਵੀ ਸੇਵਾਦਾਰ ਇਸ ਸੇਵਾ ਮੁਹਿੰਮ ਦੇ ਵਿੱਚ ਪਹੁੰਚਦੇ ਨੇ, ਜੋ ਆਪਣਾ ਆਪਣਾ ਦਾਨ ਤੇ ਹੋਰ ਆਪਣੀ ਸੇਵਾ ਤਨੋਂ ਮਨੋਂ ਨਿਭਾ ਰਹੇ ਨੇ। ਜੀਤ ਬਾਈ ਬਹੁਤ ਹੀ ਵਧੀਆ ਪ੍ਰੇਮ ਨਾਲ ਸੇਵਾ ਅੱਜ ਦੀ ਵਿੱਚ ਸਫਲ ਰਹੇ ਨੇ।
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤਨ ਮਨ ਨਾਲ ਆਪਾਂ ਇਕੱਠੇ ਹੋ ਕੇ ਇੱਕ ਹੰਭਲਾ ਮਾਰਿਆ ਕਰੀਏ, ਜੋ 100 ਫੁੱਟ ਪਾਈਪ ਦੇ ਨਾਲ ਦੋ ਟੈਂਕੀਆਂ ਲਿਆ ਕੇ ਪਾਣੀ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਜੀ। ਅਗਲੇ ਸਮੇਂ ਦੇ ਵਿੱਚ ਆਪਾਂ ਚਾਹੁੰਦੇ ਹਾਂ ਕਿ ਪ੍ਰਮਾਤਮਾ ਵਾਹਿਗੁਰੂ ਮੇਰਾ ਮਾਲਕ ਆਪਣੀ ਜੋ ਵੀ ਕੁਦਰਤ ਦੀ ਸ੍ਰਿਸ਼ਟੀ ਸਾਜੀ ਹੋਈ ਹੈ, ਉਸ ਦੇ ਨਾਲ ਇਹ ਪੇਡਿਆਂ ਨੂੰ ਭਰਪੂਰ ਕਰੇ, ਤਾਂ ਆਪਾਂ ਲਗਾਤਾਰ ਇੱਥੇ ਸੇਵਾ ਨਿਭਾਉਂਦੇ ਰਹੀਏ ਤੇ ਹੋਰ ਪੌਦੇ ਇਸ ਦੇ ਵਿੱਚ ਲਗਾਉਣ ਦੀ ਆਪਾਂ ਅਗਲੀ ਕਾਰਵਾਈ ਕਰਾਂਗੇ ਜੀ। ਜੋ ਵੀ ਨੌਜਵਾਨਾਂ ਦੀ ਆਪਣੀ ਆਪਣੀ ਰਾਏ ਹੈ ਤਾਂ ਉਹ ਜ਼ਰੂਰ ਦਿੰਦੇ ਰਹੋ, ਪਰ ਦਿਓ ਰੁੱਖ ਦਰਖਤ ਸਾਂਭ ਸੰਭਾਲ ਸਮੂਹ ਨਗਰ ਦੇ ਸੇਵਾਦਾਰ ਰੁੱਖ ਦਰਖਤ, ਪੇੜ ਪੌਦੇ, ਫੁੱਲ ਪੌਦੇ ਦੇ ਪ੍ਰਤੀ ਦਿੰਦੇ ਰਹੋ ਜੀ। ਧੰਨਵਾਦ ਸਾਥੀਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਹੋ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਹੋਰ ਵੀ ਗਤੀਵਿਧੀਆਂ ਦੀ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਰਹੀਏ ਜੀ। ਇਹ ਵੀਡੀਓ ਮੇਰੇ ਨਗਰ ਦੇ ਨੌਜਵਾਨ ਸਮੂਹ ਨਗਰ ਮੰਡੇਰ ਦੇ ਸਹਿਯੋਗ ਨਾਲ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਜੀ। ਇਹ ਵੀਡੀਓ ਪਾਉਣ ਦਾ ਇਹ ਮਕਸਦ ਹੈ ਕਿ ਜਿਹੜੇ ਵੀਰ ਆਪਣਾ ਤੋਂ ਪਿੰਡ ਤੋਂ ਬਾਹਰ ਆਪਣੀ ਸੇਵਾ ਵੱਖ-ਵੱਖ ਅਦਾਰਿਆਂ ਦੇ ਵਿੱਚ ਨਿਭਾ ਰਹੇ ਨੇ, ਤਾਂ ਕਿ ਉਹਨਾਂ ਤੱਕ ਇਹ ਜਾ ਸਕੇ ਤੇ ਉਹਨਾਂ ਦਾ ਇਹ ਵੀਡੀਓ ਦੇਖ ਕੇ ਤੇ ਹੋਰ ਵੀ ਉਤਸ਼ਾਹ ਨਗਰ ਦੇ ਲਈ ਵਾਧਾ ਰਹੇ ਜੀ। ਧੰਨਵਾਦ ਸਾਥੀਓ, ਬਹੁਤ ਹੀ ਵਧੀਆ ਜੋ ਅੱਜ ਦਾ ਉਪਰਾਲਾ ਹੈ ਉਹ ਸਿਰੇ ਨੇਪਰੇ ਚੜ੍ਹਿਆ ਜੀ। ਆਪਾਂ ਵਾਹਿਗੁਰੂ ਮੂਹਰੇ, ਭਗਵਾਨ ਮੂਹਰੇ ਅਰਦਾਸ ਕਰਦੇ ਹਾਂ ਕਿ ਐਸੇ ਤਰ੍ਹਾਂ ਹੀ ਸਾਰੇ ਹੀ ਨੌਜਵਾਨਾਂ ਤੋਂ ਸੇਵਾ ਕਰਵਾਉਂਦੇ ਰਹੋ ਜੀ। ਜੋ ਚੰਗੀ ਸੇਵਾ ਹੈ ਉਹ ਹਮੇਸ਼ਾ ਉਹਦਾ ਫਲ ਜ਼ਰੂਰ ਮਿਲਦਾ ਜੀ। ਕਿਸੇ ਨੂੰ ਪਹਿਲਾਂ ਮਿਲ ਜਾਂਦਾ, ਕਿਸੇ ਨੂੰ ਸਮਾਂ ਪਾ ਕੇ ਬਾਅਦ ਚ ਮਿਲਦਾ ਹੈ। ਤਾਂ ਸਾਰੇ ਹੀ ਮਾਤਾ ਭੈਣਾਂ, ਬਜ਼ੁਰਗ, ਬੱਚਿਆਂ ਨੂੰ ਬੇਨਤੀ ਹੈ ਕਿ ਆਪਣੇ ਜੀਵਨ ਨੂੰ ਜ਼ਰੂਰ ਸਫਲਾ ਕਰੋ, ਤਾਂ ਕਿ ਆਪਾਂ ਇਹ ਸਰਕਾਰੀ ਸਕੂਲ ਦੇ ਵਿੱਚ ਇੱਕ ਬਹੁਤ ਹੀ ਵਧੀਆ ਦਰਖਤਾਂ ਦਾ।